ਮਾਨ ਜੋ ਐਸਐਸਪੀ ਦੀ ਦਰ ਨਿਰਦੇਸ਼ ਤੇ ਤੇ ਮਾਨ ਜੋ ਸਾਡੇ ਐਸਪੀਡੀ ਸਾਹਿਬ ਜਿਹੜਾ ਨੇ ਇੱਥੇ ਜਿਹੜੀ ਆਪਣਾ ਦਿਵਾਰ ਦਾ ਦੋ ਘਮਾਨ ਚ ਹੋਈ ਹੈ ਇੱਕ ਗੋਲ ਹੱਟੀ ਤੇ ਇੱਕ ਆਪਣਾ ਤੇ ਕロップ ਡੀਲਰ ਜਿਹੜੀ ਗੋਲ ਹੱਟੀ ਦੀ ਵਾਰਦਾਤ ਉਹ 21 ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਤਾਂ ਹੋਈ ਸੀ ਉਹ 15 ਨੂੰ ਹੋਈ ਸੀ ਇਹਨਾਂ ਵਿੱਚ ਜਿਹੜੇ ਆਪਣਾ ਤਿੰਨੇ ਜਣੇ ਹੀ ਜਿਹੜੀ ਗੋਲ ਹੱਟੀ ਦੇ ਅਮਨਦੀਪ ਤੇ ਕਾਸ਼ ਤੇ ਬਿੱਲਾ ਮੈਂਡ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਹੈ ਉਸ ਤੋਂ ਬਾਅਦ ਜਿਹੜੀ ਦੂਸਰੀ ਵਾਰ ਦਾ ਤੇ ਹੀ ਇਹਨਾਂ ਨੇ ਕੀਤੀ ਪ੍ਰੋਪਰਟੀ ਲੇਰ ਦੇ ਉਹਦੇ ਵਿੱਚ ਆਪਣਾ ਆਕਾਸ਼ ਮਹਿਤੀ ਵਾਲਾ ਦਾ ਜਰਮਿੰਦੀ ਉਹਨਾਂ ਦੋਨੋਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੋਂ ਬਲੌਂਗੀ ਜੋ ਅਰੈਸਟ ਕੀਤਾ ਹੈ ਆਕਾਸ਼ ਨੂੰ ਜਿਹੜਾ ਫਲਾਂਸ ਕਰਦਾ ਸੀ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਸੀ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੰਦ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਇਹ ਖੱਬੇ ਰਾਜਪੂਤਾਂ ਤੋਂ ਆਮਨ ਪਛੋੜੋ ਕਿੰਨੇ ਵਿਅਕਤੀ ਗ੍ਰਸਤ ਆਏ ਲੇ ਟੋਟਲ ਅਹੀ ਜਿਹੜੇ 5 ਜਣੇ ਆਪਣਾ ਅਰੈਸਟ ਕਰ ਲਿਆ ਇਹਨਾਂ ਦਾ ਪਹਿਲਾਂ ਵੀ ਕੋਈ ਇਸ ਤਿੱਕੇ ਦੇ ਕੇਸ ਦਰਜ ਨਹੀਂ ਹੈ ਇਹਨਾਂ ਦੀ ਆਪਣਾ ਜਿਹੜਿਆ ਹੱਡੇ ਨੇ ਦੋ ਵਾਰ ਦਿੱਤਾ ਇਹਨਾਂ ਜਿਹੜੀ ਹੱਡੇ ਕੀਤੀ ਉਹਦੇ ਚੋਂ ਅਰੈਸਟ ਕੀਤਾ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੀ ਦੋ ਥਾਂ 'ਚ ਹੋਰ ਫਾਇਰਿੰਗ ਕੀਤੀ ਹੈ ਇੱਕ ਤਾਂ ਆਪਣਾ ਨੇ ਮਿੱਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਲਚੀਆਂ ਰੱਖੀ ਕੀਤੀ ਮਕਸਦ ਕੀ ਸੀ ਇਹਨਾਂ ਦਾ ਜੇ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਰੋਤੀ ਦੀ ਮੰਗ ਕੀਤੀ ਠੀਕ ਹੈ ਸਰ ਇਹਨਾਂ ਕੋਈ ਵੈਪਨਸ ਵੀ ਕੋ ਉਹ ਜੇ ਇਹ ਕਰ ਰਹੇ ਆਪਣਾ ਜਿਹੜਾ ਗਾਂ ਤੋਂ ਤੀਸ ਸਰ ਕਿਸੇ ਗਿਆਨ ਨਾਲ ਕੰਮ ਕਰਦੇਗੇ ਇਹ ਆਪਣਾ ਜਿਹੜਾ ਅਮਨ ਆਪਣਾ ਕਬੇ ਰਾਜਪੂਤਾ ਤੇ ਦونی ਇਹਨਾਂ ਦੀ ਲਾਜ ਦਿੱਤਾ ਜਾਂਦਾ ਹੈ ਸਰ ਕੋਈ ਇਸ ਤਰੀਕੇ ਨਾਲ ਕੰਮ ਕਰਨਾ ਇਹਨਾਂ ਨੂੰ ਜਿਵੇਂ ਇਹ ਕਹਿ ਦਿੰਦੀ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਾਂਗੇ ਚਾ ਇਹਨਾਂ ਨੂੰ ਕੋਈ ਨਾ ਕੁਝ ਪੈਸੇ ਪਉਂਦੇ ਆ ਖਰਚ ਰਚਾ ਉਹਨਾਂ ਦੇ ਉੱਪਰ ਵੀ ਜਿਹੜੇ ਗੈਂਗਸਟਰ ਨੇ ਪਰਚੇ ਦਰਜ ਨੇ ਹਾਂਜੀ ਕਬੇ ਰਾਜਪੂਤਾ ਤੇ ਦونی ਹਾਂਜੀ ਇਹ ਤੁਹਾਡੇ ਥਾਣੇ ਚ ਜਾਂ ਬਾਹਰ ਕਮਾਂਡ ਥਾਣੇ ਦਿੱਤੀ ਦੁਨੀਆ ਅਪਰਾਧ ਦਰਜ ਹੋਈ ਹੈ ਲੱਗਦਾ ਇਸ ਕੇਸ ਵਿੱਚ ਅੱਗੇ ਚਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ ਹਾਂਜੀ ਉਹ ਆਪਣੀ ਕਰ ਰਹੇ ਨੇ ਤਫਤੀਸ਼ਗਾਨ